ਸਵਾਗਤ ਆ ਕਿਸਾਨ ਵੀਰੋ ਤੁਹਾਡਾ YouTube channel Mani dairy farm ਦੇ ਵਿੱਚ। ਕਿਸਾਨ ਵੀਰੋ, ਅੱਜ ਦੀ ਵੀਡੀਓ ਬਣਾ ਰਹੇ ਪਿੰਡ ਬੁੱਟਰ ਬਖੁਆ, ਜਿਲ੍ਹਾ ਸ੍ਰੀ ਮੁਕਤਸਰ ਸਾਹਿਬ, ਤਹਿਸੀਲ ਗਿੱਦੜਬਾਹਾ। ਦੋਸਤੋ, ਜਿਹੜੇ ਘਰ ਚੋਂ ਵੀਡੀਓ ਬਣਾ ਰਹੇ ਆ, ਇਸ ਘਰ 'ਚ ਪਸ਼ੂ ਪਾਲਣ ਦਾ ਕੰਮ ਸਹਾਇਕ ਧੰਦੇ ਤੌਰ ਤੇ 4-5 ਦੇ ਕਰੀਬ ਨਗ ਘਰੇ ਰੱਖੇ ਹੋਏ ਆ ਬਾਈ ਨੇ। ਤੇ ਇੱਕ ਬਾਈ ਨੇ HF ਦੀ ਕ੍ਰਾਸ ਵਹਿੜ ਵਿਕਾਊ ਕੀਤੀ ਹੈ, ਚੰਗੇ ਦੁੱਧ ਵਾਲੀ ਤੇ ਬਿਲਕੁਲ ਤਾਜ਼ੀ ਸੂਈ ਆ। ਤੇ ਵੀਡੀਓ ਨੂੰ ਤੁਸੀਂ ਐਂਡ ਤੱਕ ਦੇਖਿਆ ਜੇ, ਜਿਹੜੇ ਵੀਰ ਨੂੰ ਪਸੰਦ ਆ ਜੂਗੀ ਇੱਥੇ ਆ ਕੇ ਆਪਦੀ ਤਸੱਲੀ ਦੇ ਨਾਲ ਖਰੀਦ ਲਿਆ ਜੇ। ਨੰਬਰ ਬਾਈ ਦਾ ਵੀਡੀਓ ਦੇ ਐਂਡ ਤੇ ਸਕਰੀਨ ਤੇ ਉੱਪਰ ਚੱਲੂਗਾ ਜੀ। ਹਾਂਜੀ ਦੋਸਤੋ, ਤੀਜਾ ਸੂਆ ਵਹਿੜ ਸੂਈ ਹੈ। ਸਵੇਰੇ ਬਾਈ ਦੱਸਦਾ ਵਾ ਕਿ ਸੂਈ ਸੀਗੀ ਤੇ ਇਸ ਟਾਈਮ ਬਾਈ ਕਹਿੰਦਾ 14-15 ਕਿਲੋ ਬੋਲਾ ਖੁੱਲਾ ਤਿਆਰ ਆ ਤੇ ਬੱਚਾ ਮਗਰ ਵੱਛਾ ਦੇ ਗਈ ਆ। ਦੂਜੇ ਸੂਏ ਬਾਈ ਕਹਿੰਦਾ ਆਪਣੇ ਘਰੇ 24-25 ਕਿਲੋ ਦਾ ਖੁੱਲਾ ਚਵਾਇਆ ਤੇ ਐਤਕੀ ਦੋਸਤੋ ਬਾਈ ਕਹਿੰਦਾ ਕਿ 27-28 ਕਿਲੋ ਦਾ ਖੁੱਲਾ ਚਵਾ ਦੂਗੀ। ਬਾਕੀ ਤੁਹਾਨੂੰ ਪਤਾ ਹੀ ਹੈ ਗਾਂ ਸਿਆਲ ਤੁਰਿਆ ਆਉਂਦਾ, ਦੁੱਧ ਵਹਿੜ ਨੇ ਇਹਨਾਂ ਖੁੱਲਾ ਚਵਾ ਦੇਣਾ ਦੋਸਤੋ। ਬਾਕੀ ਦੁੱਧ ਡੈਰੀ ਤੇ ਵੀ ਪਾਈ ਜਾਓਗੇ ਖੁੱਲਾ ਤੇ ਘਰੇ ਖਾਣ ਪੀਣ ਨੂੰ ਵੀ ਖੁੱਲਾ ਰਹੂਗਾ ਦੋਸਤੋ। ਦੋਸਤੋ ਵੇਖ ਸਕਦੇ ਆ, ਹਵਾਨੇ ਦੀ ਕੁਆਲਿਟੀ ਚੈੱਕ ਕਰ ਸਕਦੇ ਆ। ਜੇ ਦੋਸਤੋ ਸੇਵਾ ਸੰਭਾਲ ਗੌਰ ਚੰਗੀ ਹੋ ਜੇ ਤਾਂ ਦੁੱਧ ਦੋਸਤੋ ਵਹਿੜ ਨੇ ਚੰਗਾ ਚਵਾ ਜਾਣਾ ਵਾ। ਬਾਕੀ ਜਿਹੜੇ ਵੀਰ ਦੀ ਜਿਹੋ ਜਿਹੀ ਸੇਵਾ ਹੋਊਗੀ, ਬਾਕੀ ਦੁੱਧ ਉਹਨਾਂ ਕੁ ਵਹਿੜ ਨੇ ਚਵਾ ਹੀ ਦੇਣਾ ਵਾ। ਦੋਸਤੋ, ਬਾਈ ਨੇ ਵਹਿੜ ਦਾ ਪ੍ਰਾਈਜ਼ ਰੱਖਿਆ ਹੋਇਆ 52,000 ਰੁਪਈਆ, ਉਹ 'ਚ ਬਾਈ ਕਹਿੰਦਾ ਮਾਣ ਤਾਨ ਹੋ ਜਾਊਗਾ। ਜਿਹੜੇ ਵੀਰ ਨੂੰ ਪਸੰਦ ਆ ਜੂਗੀ, ਨੰਬਰ ਬਾਈ ਦਾ ਸਕਰੀਨ ਦੇ ਉੱਪਰ ਚੱਲੂਗਾ, ਤੁਸੀਂ ਗੱਲਬਾਤ ਕਰ ਲਿਆ ਜੇ। ਦੋਸਤੋ, ਚੈਨਲ ਨੂੰ ਇੰਨਾ ਸਾਰਾ ਪਿਆਰ ਦੇਣ ਲਈ ਔਰ ਵੀਡੀਓ ਮੇਰੀ ਰੂਟੀਨ 'ਚ ਦੇਖਣ ਲਈ ਮੈਂ ਸਾਰਿਆਂ ਭੈਣਾਂ ਭਰਾਵਾਂ ਦਾ ਦਿਲੋਂ ਧੰਨਵਾਦ ਕਰਦਾ। ਵੀਡੀਓ ਨੂੰ ਐਂਡ ਤਾਈਂ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ ਸਾਰਿਆਂ ਦਾ।